ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 6 ਨਗ ਸੇਲ ਲਈ ਲੈ ਕੇ ਆਏ ਜੀ। ਚਾਰ ਤਾਂ ਬਾਈ ਕੋਲੇ ਗਾਵਾਂ ਨੇ, ਤਿੰਨ ਤਾਜ਼ੀਆਂ ਸੂਈਆਂ, ਇੱਕ ਗੱਭਣਾ ਥੋੜੇ ਕੁ ਦਿਨਾਂ ਦੀ ਕਰਮ ਵਾਲੀ ਕੱਚੀ ਆ ਤੇ ਦੋ ਟੌਪ ਬਰੀਡ ਦੀਆਂ ਵੱਛੀਆਂ ਨੇ ਬਾਈ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਮੇਰੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ 8146715312। ਇੱਕ ਟੌਪ ਕਲਾਸ ਬਾਈ ਕੋਲੇ HF heifer ਵੱਛੀ ਹੈ ਤੇ ਇੱਕ ਜਰਸੀ ਦਾ ਬੱਚਾ ਟੌਪ ਕਲਾਸ ਬਾਈ। ਤੇ ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ, ਹੋਰ ਠੀਕ ਆ ਬਈ?
ਵਧੀਆ ਵਧੀਆ ਬਾਈ, ਹੋਰ ਠੀਕ ਹੋ? ਵਧੀਆ।
ਹਾਂ, ਬਹੁਤ ਵਧੀਆ ਬਈ।
ਕਿਵੇਂ ਚੱਲਦਾ ਬਾਈ ਕੰਮ?
ਕੰਮ ਡਾਕਟਰ ਬਹੁਤ ਚੰਗਾ ਚੱਲਦਾ, ਬਸ ਪਸ਼ੂ ਆਉਂਦੇ ਆ, ਜਦੋਂ ਤੈਨੂੰ ਫੋਨ ਫਾਨ ਲਾਉਨੇ ਆ, ਵੀਡੀਓ ਪਾਉਣੀ ਆ, ਵਿੱਚ ਪਸ਼ੂ ਹੁਣ ਪਹਿਲਾਂ ਹੀ ਸੇਲ ਹੋ ਜਾਂਦੇ ਆ ਉਦੋਂ।
ਠੀਕ ਹੈ ਬਾਈ।
ਹੁਣ ਵੀ ਆਪਣੇ ਕੋਲ ਮੰਨ ਪੰਜ ਵਹਿੜਾਂ ਸੀਗੀਆਂ, ਇੱਕ ਵਹਿੜ ਆਪਣੀ ਤੜਕੇ ਤੜਕੇ ਸੇਲ ਹੋ ਗਈ ਅੱਜ। ਇੱਕ ਬਾਕੀ ਡਾਕਟਰ ਹੋਰ ਆ, ਜਦੋਂ ਆਪਾਂ ਪਸ਼ੂ ਲੈਂਦੇ ਆ, ਪਸ਼ੂ ਇੱਕ ਤਾਂ ਆਪਾਂ ਛੱਲੀ ਸੁੱਲੀ ਬਾਹਲੀ ਛੱਲੀ ਆ ਪਸ਼ੂ ਲੈਂਦੇ ਆ।
ਠੀਕ ਹੈ ਬਾਈ।
ਹਾਂ।
ਨਾਮ ਤੇ ਐਡਰੈਸ ਬੋਲ।
ਛੰਨਾ ਗੁਲਾਬ ਸਿੰਘ ਪਿੰਡ ਹੈ ਤੇ ਸੰਗਾਰਾ ਨਾਂ ਆ, ਤਪਾ ਤਹਿਸੀਲ ਆ, ਬਰਨਾਲਾ ਜ਼ਿਲ੍ਹਾ ਹੈ।
ਨੇੜੇ ਪਿੰਡ ਬਾਈ?
ਨੇੜੇ ਡਾਕਟਰ ਆਪਾਂ ਨੂੰ ਭਦੌੜ ਸ਼ਹਿਰ ਰਹਿ ਗਿਆ।
ਠੀਕ ਹੈ ਬਾਈ।
5 ਕਿਲੋਮੀਟਰ ਬਾਹਰ ਦੇ ਆ ਭਦੌੜ ਸ਼ਹਿਰ।
ਮੋਬਾਈਲ ਨੰਬਰ ਬੋਲ।
9501433579।
ਠੀਕ ਹੈ ਬਾਈ।
ਇੱਕ ਬਾਕੀ ਡਾਕਟਰ ਅੱਜ ਹੋਰ ਹੈ, ਅੱਜ ਆਪਣੇ ਕੋਲ ਸਾਰੀਆਂ ਵਹਿੜਾਂ ਸਾਰੀਆਂ ਮਗਰੀ ਵੱਛੀਆਂ।
ਠੀਕ ਹੈ।
ਇਹ ਵੱਡੀ ਆਫਰ ਐਤਕੀ ਅੱਜ ਇੱਕ ਨਾਲ ਦੋ ਹੈ। ਮੰਨ ਇੱਕ ਨਾਲ ਇੱਕ ਫ੍ਰੀ ਅੱਜ।
ਤਿੰਨਾਂ ਮਗਰੀ ਵੱਛੀ।
ਤਿੰਨਾਂ ਮਗਰੀ ਵੱਛੀਆਂ, ਵੱਛੀਆਂ ਵੀ ਪੂਰੀਆਂ ਕੁਆਲਿਟੀ ਵਾਲੀਆਂ।
ਠੀਕ ਹੈ ਬਾਈ।
ਹਾਂ, ਇੱਕ ਬਾਕੀ ਡਾਕਟਰ ਹੋਰ ਹੈ, ਜਦੋਂ ਵੀ ਅਗਲੇ ਨੇ ਸੌਦਾ ਕਰਨਾ ਹੈ, ਪਹਿਲਾਂ ਆਪਦਾ ਪੈਸਾ ਪੂਸਾ ਦਾ ਬਾਈ ਬਿਨਾਂ ਰਾਇ ਕਰਕੇ ਜਾਂ ਰਾਇ ਕਰ ਲਿਆ ਕਰਨ ਵੀ ਉਹ ਪੈਸੇ ਸਾਈ ਪਾਉਣੇ ਆ, ਪੈਸਿਆਂ ਦਾ ਇੰਤਜ਼ਾਮ ਕਰਕੇ ਸਾਈ ਪਾਇਆ ਕਰਨ।
ਠੀਕ ਹੈ।
ਉਹ ਬਾਅਦ ਚ ਬੰਦਾ ਬਹਾਨਾ ਲਾਉਂਦਾ ਵੀਰੇ ਹੱਥੋਂ ਪੈਸੇ ਨਹੀਂ ਬਣੇ, ਆਪਾਂ ਦੋ ਤਿੰਨ ਬੰਦਿਆਂ ਨੂੰ ਜਵਾਬ ਦੇਈ ਜਾਂਦੇ ਆ। ਹਾਂ, 5-400 ਸਾਈ ਪਾ ਦਿੰਦੇ ਆ।
ਸਹੀ ਗੱਲ ਆ।
ਹਾਂ।
ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ ਟੌਪ ਕਲਾਸ ਦੀ, ਕਿਹੜਾ ਸੂਆ ਸੂਈ?
ਇਹ ਡਾਕਟਰ ਦੂਜਾ ਸੂਆ ਸੂਈ ਹੈ।
ਕਦੋਂ ਸੂਈ ਹੈ?
ਅੱਜ ਮੰਨ ਸੂਈ ਆਪਣੇ ਕੋਲ ਆਈ ਆ ਤੜਕੇ ਇਹ, ਤੇ ਵੱਛੀ ਮਗਰ ਆ, ਵੱਛੀ ਦਿਖਾ ਦੇ ਡਾਕਟਰ, ਕੋਈ ਕੁਆਲਿਟੀ ਵੱਛੀ ਦੀ ਬਹੁਤ ਨਜਾਇਜ਼ ਚੰਗੀ ਆ।
ਕਿਆ ਬਾਤ।
ਇਹਦਾ ਇੱਕ ਨਾ ਇੱਕ ਡਾਕਟਰ ਜੀ ਫ੍ਰੀ ਆਪਾਂ ਮੰਨ ਕੇ ਚੱਲੋ, ਇਹਦਾ ਬਹੁਤ ਚੰਗੇ ਬੱਚੇ ਐ ਕੀ ਦੇਖ। ਬਾਕੀ ਤੂੰ ਵੱਛੀ ਦੇਖ।
ਵੱਛੀ ਦੀ ਕੁਆਲਿਟੀ।
ਵੱਛੀ ਦੀ ਕੁਆਲਿਟੀ ਵੀ ਦੇਖ ਡਾਕਟਰ, ਤੇ ਵੱਛੀ ਦੀ ਗਰੋਥ ਕਰਾ ਦੇਖ ਕਿੰਨੀ ਚੰਗੀ ਆ।
ਕਿਆ ਬਾਤ।
ਅੱਜ ਮੈਂ ਦੂਜਾ ਕੁ ਦਿਨ ਸੂਈ ਨੂੰ ਆ ਤੇ ਵੱਛੀ ਮਗਰ ਹੈ।
ਠੀਕ ਆ।
ਤੇ ਵਹਿੜ ਦਾ ਵੀ ਕੋਈ ਲੇਖਾ ਨਹੀਂ ਤੇ ਬੱਚੇ ਦਾ ਵੀ ਕੋਈ ਲੇਖਾ ਨਹੀਂ।
ਕਿਆ ਬਾਤ।
ਹਾਂ, ਬਾਕੀ ਡਾਕਟਰ ਨੂੰ ਥਣ ਥੁਣ ਦਿਖਾ ਦੇ ਵਹਿੜ ਦਾ, ਲੈ।
ਕਿਆ ਬਾਤ ਆ ਬਾਈ, ਬਹੁਤ ਸੋਹਣਾ ਅਡਰ ਫਾੜ।
ਵਹਿੜ ਦਾ।
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਚਵਾਈ ਚੁਈ ਕਿਵੇਂ ਆ?
ਚਵਾਈ ਦਾ ਡਾਕਟਰ ਯਾਰ ਇੱਕ ਨੰਬਰ ਹੈ ਯਾਰ, ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ। ਬਾਕੀ ਡਾਕਟਰ ਲੈ ਮਗਰ ਤੋਂ ਲੇਵਾ ਦਿਖਾ ਦਿਓ, ਲੈ। ਲੈ।
ਕਿਆ ਬਾਤ ਆ ਬਾਈ।
ਲੈ।
ਵੱਡੀ ਗੱਲ ਕੀ ਹੈ ਡਾਕਟਰ ਯਾਰ, ਤੂੰ ਸੀਲ ਠੰਡੀ ਦੇਖ, ਜਿਵੇਂ ਮਰਜ਼ੀ ਬਹਿ ਜੀ, ਕਹਿਣਾ ਹੀ ਕੁਝ ਨਹੀਂ ਕਰਮ ਆਈ ਨੇ।
ਸਹੀ ਗੱਲ ਹੈ।
ਜਿਵੇਂ ਡਾਕਟਰ ਮਰਜ਼ੀ ਬੈਠਾ ਰਿਹਾ, ਭਾਵੇਂ ਮਗਰ ਦੀ ਬੈਠਾ, ਧਾਰਾਂ ਮਾਰੀ ਚੱਲ, ਕੁਝ ਵੀ ਨਹੀਂ ਕਹਿੰਦੀ। ਹਾਂ, ਥਣ ਦਿਖਾ ਦੀ ਡਾਕਟਰ ਦੋਨੇ ਪਾਸਿਓਂ।
ਕਿਆ ਬਾਤ ਆ ਬਈ, ਪੂਰਾ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ।
ਬਾਕੀ ਆ ਡਾਕਟਰ ਗੱਲ ਕੀ ਆ, ਇਹ ਨਾ ਪਸ਼ੂ ਛੇਤੀ ਮਿਲਦਾ ਹੀ ਬਹੁਤ ਘੱਟ ਹੈ। ਬਾਕੀ ਥਣ ਵੀ ਮੱਝਾਂ ਵਰਗਾ ਤੇ ਗਾਂ ਵੀ ਬਹੁਤ ਚੰਗੀ ਤੇ ਬੱਚਾ ਵੀ ਮਗਰ ਬਹੁਤ ਜ਼ਿਆਦਾ ਚੰਗਾ।
ਸਹੀ ਗੱਲ ਆ ਬਾਈ। ਕਿਆ ਬਾਤ ਆ, ਖੋਲ ਦੇ ਬਾਈ, ਤੋਰ ਦੇ। ਅਡਰ ਦੇਖ ਬਾਈ, ਅਡਰ ਦੀ ਕੁਆਲਿਟੀ ਇੱਕ ਨੰਬਰ ਆ, ਪ੍ਰਿੰਟ ਪ੍ਰਿੰਟ ਪੂਰਾ ਚੰਗਾ, ਸੂਈ ਸਵਾਈ ਆ।
ਬਾਕੀ ਡਾਕਟਰ ਨਾ ਇਹ ਆ ਇੱਕ ਅੱਧਾ ਪੀਸ ਹੀ ਆਉਂਦਾ, ਐਂਦਾ ਹੈ ਨਹੀਂ ਵੀ ਗਾਂਆਂ ਮਿਲਦੀਆਂ। ਦੇਖ ਤੂੰ।
ਸਹੀ ਗੱਲ ਆ।
ਲੇਵਾ ਲੂਵਾ ਦਿਖਾ ਦੇ ਡਾਕਟਰ ਪਛਾਣ ਤੋਂ ਲੈ।
ਕੁਆਲਿਟੀ ਦੇਖ ਤੂੰ।
ਹਾਂ।
ਕਿਆ ਬਾਤਾਂ ਨੇ।
ਜਿਵੇਂ ਡਾਕਟਰ ਇਹ ਮਾਲਕਾਂ ਨੇ ਕਿਹਾ ਨਾ 20 ਕਿਲੋ ਦੁੱਧ ਚੋਇਆ ਹੈ, ਮੈਨੂੰ ਐਂ ਲੱਗਦਾ ਵੀ ਵਾਕਈ ਚੰਗਾ ਦੁੱਧ, ਬੰਦਾ ਸੇਵਾ ਵਾਲਾ ਹੋਇਆ ਦੁੱਧ 25 26 ਕਿਲੋ ਤੋਂ ਬਾਹਰ ਚਵਾ ਦੇਣਾ ਬੈੜ ਨੇ।
ਸਹੀ ਹੈ ਬਾਈ।
ਬਾਕੀ ਡਾਕਟਰ ਕੁਆਲਿਟੀ ਦਿਖਾ ਦੇ ਪਿਛਾਂਹ ਤੋਂ, ਪੂਰੀ ਪੂਰੀ ਪਲੇਨ ਹੈ, ਪੂਰੀ ਪੱਧਰ ਆ, ਬਰੀਕ ਬਰੂਕ ਬੈੜ ਬਹੁਤ ਹੈ। ਬਾਕੀ ਡਾਕਟਰ ਵੱਡੀ ਗੱਲ ਕਿ ਠੰਡੀ ਸੀਲ ਦਿਖਾ ਦਿਓ, ਲੈ ਲੈ।
ਜਿਵੇਂ ਮਰਜ਼ੀ।
ਜਿਵੇਂ ਡਾਕਟਰ ਮਰਜ਼ੀ ਭਲਾ ਇੱਧਰ ਦੀ ਬਹਿ ਜਾ, ਉੱਧਰ ਦੀ ਬਹਿ ਜਾ, ਕਰਮ ਆਈ ਨੇ ਕਹਿਣਾ ਹੀ ਕੁਛ ਨਹੀਂ ਲੈ।
ਕਹਿਣਾ ਹੀ ਕੁਛ ਨਹੀਂ। ਕਿਆ ਬਾਤ ਆ।
ਬਾਕੀ ਡਾਕਟਰ ਨਾਲ ਦਿਖਾ ਦੇ ਬੂਥੀ ਬਾਥੀ ਮੂਹਰੋਂ, ਬੈੜ ਦਾ ਕੱਦ ਪ੍ਰਿੰਟ ਕਿੰਨਾ ਚੰਗਾ।
ਕਿਆ ਬਾਤ ਆ, ਪ੍ਰਿੰਟ ਬੜਾ
ਬੜਾ ਨਜਾਇਜ਼ ਚੰਗਾ ਡਾਕਟਰ, ਕੋਈ ਲੇਖਾ ਹੀ ਨਹੀਂ ਯਾਰ।
ਲੇਵੇ ਦੀ ਫਿਟਿੰਗ ਦੇਖ।
ਹਾਂ।
ਕਮਾਲ ਆ ਬਾਈ, ਪੂਰਾ ਪੰਡ ਵਾਲਾ ਲੇਵਾ ਲੱਗਿਆ ਕਰਮ ਵਾਲੀ ਨੂੰ, ਸੂਈ ਸਵਾਈ ਆ, ਬੱਚਾ ਵੀ ਦੇਖ ਪਿੱਛੇ।
ਡਾਕਟਰ ਜਿਆਦਾ ਤਾਂ ਬੱਚੇ ਦੇਖੋ, ਅੱਜ ਬੱਚੇ ਤਾਂ ਸੱਚੀ ਮੁੱਚੀ ਦੇਖਣ ਲਾਇਕ ਚੀਜ਼ਾਂ ਹੀ ਅੱਜ ਵੀ ਬੱਚੇ ਦਿੱਤੇ ਆ ਬਹਿਰਾਂ।
ਬਾਈ ਦੀ ਗੱਲ ਸਹੀ ਆ, ਦੋ ਦੋ ਨਗ ਮਿਲਣੇ, ਬੱਚੇ ਨੇ ਵੀ ਨਾਲ ਹੀ ਬਾਈ।
ਇਹਦਾ ਮੰਨ ਕੇ ਚੱਲੋ ਡਾਕਟਰ ਜੀ ਆਉਂਦੇ ਸਾਲ ਨੂੰ ਨਾਲ ਤਿਆਰ ਹੈ। ਤੇ ਬਾਕੀ ਊਂ ਦਿਖਾ ਦੇ ਡਾਕਟਰ, ਕੱਦ ਵਿੱਡਾ, ਪੂਰੀ ਵੱਡੀ ਬੁੱਢੀ ਆ, ਕੋਈ ਛੋਟੀ ਨਾ ਮੰਨੇ। ਲੈ।
ਸਹੀ ਗੱਲ ਆ।
ਬਾਕੀ ਊਂ ਦਿਖਾ ਦੀ ਡਾਕਟਰ, ਲੈ ਪੂਰੀ ਸਾਫ ਸੁਥਰੀ ਆ ਬੈੜ। ਲੈ ਕੱਦ ਦਿਖਾ ਦੇ, ਕੱਦ ਵੀ ਚੰਗਾ, ਕੋਈ ਛੋਟੀ ਨਾ ਮੰਨੇ, ਵਧੀਆ ਕੱਦ ਆ। ਬਾਕੀ ਡਾਕਟਰ ਵੱਡੀ ਆ, ਸੀਲ ਠੰਡੀ ਬਹੁਤ ਆ ਲੈ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਬਾਕੀ ਡਾਕਟਰ ਭਲਾ ਜਾ ਇੱਥੇ ਤਾਂ ਪੁੱਠੇ ਪਾਸੇ ਦੀ ਬਹਿ ਜਾ, ਕਹਿਣਾ ਹੀ ਕਰਮ ਵਾਲੀ ਨੇ ਕੁਛ ਨਹੀਂ ਲੈ।
ਸਹੀ ਗੱਲ ਆ ਬਈ, ਕਿਆ ਬਾਤ ਆ ਬਈ।
ਆਪਾਂ ਧਾਰ ਧੂਰਾਂ ਮਾਰ ਕੇ ਦਿਖਾਉਣੇ ਆ ਇਹਦੀਆਂ।
ਧਾਰਾਂ ਮਾਰ ਕੇ ਦਿਖਾ ਦੇ। ਚਵਾਈ ਦੇਖੋ, ਚੋਣ ਬੜਾ ਚੰਗਾ।
ਡਾਕਟਰ ਯਾਰ ਚੋਣ ਤਾਂ ਬਾਹਲਾ ਨਜਾਇਜ਼ ਚੰਗਾ, ਆਪਾਂ ਕਹਿ ਦਿੰਦੇ ਆ ਲੈ। ਲੈ।
ਮੋਟਾ ਮੋਟਾ।
ਬਾਕੀ ਡਾਕਟਰ ਖੜਕਾ ਨੂੰ ਸੁਣਦਾ ਹੋਊ ਵੀ ਬਾਕੀ ਮਾਰੀਆਂ ਧਾਰਾਂ ਬੈਠਦੀਆਂ ਲੈ।
ਸਹੀ ਗੱਲ ਆ ਬਈ।
ਲਓ।
ਚਵਾਈ ਦੇਖ ਲੈ, ਆ ਖੜਕਾ ਸੁਣਦਾ ਬਾਈ।
ਬਾਕੀ ਡਾਕਟਰ ਯਾਰ ਚੋਣ ਹੀ ਬੜਾ ਚੰਗਾ ਲੱਗਿਆ ਕਰਕੇ ਆਪਾਂ ਦਾ।
ਲੈ ਬਾਈ, ਮਗਰਲੇ ਥਣਾਂ ਦੀ ਕਰ ਲਓ ਚਵਾਈ ਚੈੱਕ।
ਚਵਾਈ ਦਾ ਡਾਕਟਰ ਯਾਰ ਬਾਹਲੀ ਨੈਟ ਆ ਲੈ।
ਇੱਕ ਨੰਬਰ ਚਵਾਈ ਆ ਨਾ, ਮੋਟਾ ਮੋਟਾ ਚੋਣ ਆ ਬਾਈ, ਜਿਵੇਂ ਮਰਜ਼ੀ ਚੋਈ ਚੱਲ, ਕੋਈ।
ਡਾਕਟਰ ਆਪਾਂ ਭਲਾ ਹੀ ਚੋਈ ਜਾ, ਕੋਈ ਚੱਕਰ ਹੀ ਨਹੀਂ, ਇਹ ਕਿਹੜਾ ਮੁੱਕਣ ਵਾਲੀ ਚੀਜ਼ ਹੈ। ਇਹ ਤਾਂ ਐਂ ਲੱਗਦਾ ਵੀ ਜੀ ਲੱਗਦਾ ਡਾਕਟਰ ਵੀ ਚੋਈ ਚੱਲ ਲੈ।
ਚੋਈ ਚੱਲ ਹਨਾ। ਕੁਆਲਿਟੀ ਦੇਖ, ਇੱਕ ਨੰਬਰ ਆ ਬਾਈ, ਕਿਆ ਬਾਤ ਆ। ਮੋਟਾ
ਨਲਕੇ ਵਾਂਗੂ ਵਰਦੀ ਆ ਡਾਕਟਰ ਯਾਰ ਧਾਰ ਤਾਂ ਹੁਣ ਤੈਨੂੰ ਦੀਂਹਦੀ ਆ, ਬਾਕੀ ਲੈ ਦੁੱਧ ਦਿਖਾ ਦੇ।
ਕਿੰਨੀਆਂ ਕੁ ਧਾਰਾਂ ਮਾਰੀਆਂ ਦੇਖੋ ਬਾਲਟੀ ਚ ਦੁੱਧ ਲੈ, ਜਿਵੇਂ ਮਰਜ਼ੀ।
ਲੈ ਡਾਕਟਰ ਦੁਬਾਰੇ ਆਪਾਂ ਮੂੰਹ ਲਾਣਾ ਹੀ ਮਾਰ ਕੇ ਦਿਖਾ ਦਿੰਦੇ ਆ ਲੈ। ਲੈ।
ਕਿਆ ਬਾਤ ਆ ਬਾਈ, ਚੋਣ ਬੜਾ ਚੰਗਾ ਨਾ ਬਾਈ ਕਰਮ ਵਾਲੀ ਦਾ।
ਡਾਕਟਰ ਦੁੱਧ ਦਿਖਾ ਦੇ ਲੈ, ਕਿੰਨੀਆਂ ਧਾਰਾਂ ਮਾਰੀਆਂ, ਕਿੰਨਾ ਦੁੱਧ ਕੱਢਿਆ ਆਪਾਂ।
ਸਹੀ ਗੱਲ ਆ ਲੈ।
ਬਾਕੀ ਡਾਕਟਰ ਦਾ ਥਣ ਲੇਵਾ ਬੜਾ ਨਹੀਂ ਆਇਆ ਚੰਗਾ, ਤੂੰ ਚੋਣ ਦੇ ਥਣ ਦੇਖ ਡਾਕਟਰ ਲੈ।
ਨੂੜਾਂ ਫੁੱਲ ਚੰਗੀਆਂ ਕਰਮ ਵਾਲੀ ਦੇ, ਕਿਆ ਬਾਤ।
ਨਿਆਣਾ ਵੀ ਆਪਾਂ ਡਾਕਟਰ ਪਾ ਲੇ ਨਾ ਪਾ ਲੇ ਕੋਈ ਚੱਕਰ ਨਹੀਂ। ਆਪਾਂ ਇਹ ਨਿਆਣਾ ਪਾ ਕੇ ਦਿਖਾਇਆ, ਮੇਨ ਬੰਦਾ ਨਿਆਣੇ ਦਾ ਮੰਨਦਾ ਵੀ ਨਿਆਣਾ ਮੇਨ ਪਾਉਣਾ ਚਾਹੀਦਾ।
ਤੇ ਬਾਕੀ ਲੇਵਾ ਦਿਖਾ ਡਾਕਟਰ ਹੁਣ ਨੇ।
ਮੁੱਲ ਵੀਰੇ ਜਾਇਜ਼ ਹੀ ਹੋਊ ਇਹਦਾ?
ਮੁੱਲ ਡਾਕਟਰ ਆਪਾਂ ਬਾਹਲਾ ਨਹੀਂ ਕਰਨਾ, ਮੁੱਲ ਜਾਇਜ਼ ਕਰਾਂਗੇ ਆਪਾਂ, ਮੁੱਲ ਨਹੀਂ ਬਾਹਲੇ ਕਰਦੇ ਵਹਿੜਾਂ ਦੇ।
ਬਹੁਤ ਠੀਕ ਆ।
ਆਪਣੇ ਅੱਗੇ ਹੀ ਮੁੱਲ ਬਹੁਤ ਜਾਇਜ਼ ਹੁੰਦੇ ਆ, ਮੁੱਲ ਅੱਗੇ ਨੂੰ ਵੀ ਜਾਇਜ਼ ਹੈ। ਇੱਕ ਵੱਡੀ ਗੱਲ ਕੀ ਆ ਡਾਕਟਰ, ਅੱਜ ਬੱਚੇ ਬਾਹਲੇ ਚੰਗੇ ਦਿੱਤੇ ਹੋਏ ਵਹਿੜਾਂ ਦੇ ਸਾਰੀਆਂ ਦੀ।
ਸਹੀ ਗੱਲ ਆ।
ਬਹੁਤ ਚੰਗਾ ਅਡਰ ਆ, ਬਾਕੀ ਫਿੱਟ ਲੇਵੇ ਜੇ ਕੋਈ ਟੁੱਟਮਾ ਲੇਵਾ ਨਹੀਂ ਲੈ।
ਕਿਆ ਬਾਤ ਆ ਬਾਈ। ਅੱਗੇ ਬਾਈ 2 ਨੰਬਰ, ਕਿਹੜਾ ਸੂਆ ਸੂਈ ਆ?
ਇਹ ਵੀ ਡਾਕਟਰ ਦੂਜਾ ਸੂਆ ਸੂਈ ਆ। ਬੰਦਿਆਂ ਦੀ ਮੰਗ ਬਹੁਤ ਸੀ ਵੀਰੇ, ਇਹ ਕਾਲੀਆਂ ਵਹਿੜਾਂ ਲਿਆ ਕੇ ਦਿਓ, ਕਾਲੀਆਂ ਦੋਨੇ ਵਹਿੜਾਂ, ਦੋਨਾਂ ਮਗਰ ਹੀ ਵੱਛੀਆਂ। ਬਾਕੀ ਵੱਛੀ ਦਿਖਾ ਦੇ ਡਾਕਟਰ ਇਹਦੀ ਵੀ।
ਕਿਆ ਬਾਤ ਆ, ਵੱਛੀ ਬੜੀ
ਵੱਛੀ ਉਹਦੇ ਨਾਲੋਂ ਵੀ ਵੱਧ ਕੇ ਆ ਡਾਕਟਰ।
ਕਿਆ ਬਾਤ।
ਬੱਚੇ ਦੇਖੋ, ਬੱਚੇ ਬਾਹਲੇ ਨਹੀਂ ਆਏ ਚੰਗੇ ਆ ਡਾਕਟਰ।
ਬਾਹਲੀ ਚੰਗੀ ਕੁਆਲਿਟੀ।
ਦੇ ਤੂੰ ਬੱਚੇ ਦਾ ਬੂਥੀ ਬਾਥੀ ਦੇਖ ਲੈ।
ਕਿਆ ਬਾਤ ਆ ਜੀ। ਜੇਰ
ਕੰਨ ਕੁੰਨ ਬਾਹਲਾ ਨਹੀਂ ਆਇਆ ਚੰਗਾ।
ਇਹਦੀ ਆ ਜੇਰ?
ਜੇਰਾਂ ਜੂਰਾਂ ਦੀ ਡਾਕਟਰ ਗਾਰੰਟੀ ਆ, ਬਾਕੀ ਦਿਖਾ ਦੇ ਜੇਰਾਂ।
ਜੇਰ ਆ ਪਈ ਆ ਬਾਈ, ਓਕੇ ਆ, ਕੰਪਲੀਟ ਆ, ਠੀਕ ਆ ਬਾਈ।
ਹਾਂ।
ਤੇ ਅਡਰ ਕਮਾਲ ਦਾ, ਬਹੁਤ ਸੋਹਣਾ।
ਇਹ ਅਜੇ ਵਹਿੜ ਆਪਣੇ ਕੋਲ ਤੜਕੇ ਸੂਈ ਆ, ਮੰਨ 4-5 ਕਿਲੋ ਦੁੱਧ ਕੱਢਿਆ ਵਾ ਇਹਦਾ।
ਠੀਕ ਆ।
ਨਾ ਵੱਛੀ ਨੂੰ ਚੰਘਾਤਾ ਸੀ, ਨਾ 4-5 ਕਿਲੋ ਬੋਲਾ ਚੋਤਾ ਆਪਾਂ।
ਠੀਕ ਹੈ ਬਾਈ।
ਹਾਂ, ਵੱਛੀ ਮਗਰ ਆ, ਤਾਜੀ ਸੂਈ ਆ, ਜੇਰ ਜੂਰ ਜਮਾਨ ਕੰਪਲੀਟ ਹੈ।
ਕਿਆ ਬਾਤ ਆ ਬਾਈ।
ਬਾਕੀ ਦਿਖਾ ਦੇ ਡਾਕਟਰ, ਲੇਵਾ ਲੂਵਾ ਦਿਖਾ ਇਹਦਾ ਵੀ, ਲੈ ਥਣ ਥੂਣ ਦਿਖਾ ਦੇ, ਲੇਵਾ ਦਿਖਾ ਦੇ।
ਕਿਆ ਬਾਤ ਆ।
ਬਾਕੀ ਤੂੰ ਹੱਥ ਨੂੰ ਦੇਖੀ ਡਾਕਟਰ, ਬਣਦੀ ਵਹਿੜ ਬਹੁਤ ਹੈ। ਠੰਡੀ ਸੀਲ ਡਾਕਟਰ ਇੰਨੀ ਕਾ ਜਿਵੇਂ ਜਿੱਧਰ ਦੀ ਮਰਜ਼ੀ ਬਹਿ ਜੀ, ਹਿੱਲਣਾ ਇਹਨਾਂ ਨੇ ਹੈ ਹੀ ਨਹੀਂ ਕਰਮਾਂ ਵਾਲੀਆਂ ਨੇ।
ਲੈ ਕਿਆ ਬਾਤ ਆ ਬਾਈ, ਲੇਵੇ ਦੀ ਕੁਆਲਿਟੀ ਬਹੁਤ ਆ ਹਨਾ।
ਬਾਕੀ ਹਾਂ ਡਾਕਟਰ, ਲੇਵੇ ਦੀ ਕੁਆਲਿਟੀ ਬਹੁਤ ਨਜਾਇਜ਼ ਚੰਗੀ ਆ। ਲੈ।
ਨੂੜਾਂ ਫੁੱਲ ਚੰਗੀਆਂ ਕਰਮ ਵਾਲੀ ਦੇ, ਖੋਲ ਦੇ ਬਾਈ, ਤੋਰ ਦੇ ਬਾਈ।
ਬਾਕੀ ਡਾਕਟਰ ਪੈਂਦੀ ਵੀ ਜਰਸੀਆਂ ਚ ਇਹ।
ਜਰਸੀਆਂ 'ਚ ਪੈਂਦੀ ਆ।
ਹਾਂ, ਬਾਕੀ ਵੱਡੀ ਗੱਲ ਕੀ ਆ ਡਾਕਟਰ, ਹੁਣ ਗਰਮੀ ਆ ਗਈ, ਗਰਮੀ ਦੇ ਹਿਸਾਬ ਨਾਲ ਗਰਮੀ ਦੇ ਮੌਸਮ ਵਿੱਚ ਚੱਲਣ ਵਾਲੀਆਂ ਵਹਿੜਾਂ ਇਹ ਪੂਰੀਆਂ।
ਚੱਲਣ ਵਾਲੀਆਂ ਨੇ, ਨਾ ਗਰਮੀ ਮੰਨੇ ਨਾ ਠੰਡ ਮੰਨੇ, ਫੈਂਟ
ਹਾਂ, ਦਿਖਾਏ ਡਾਕਟਰ ਲੇਵਾ ਲੂਵਾ ਪਛਾਂ ਤੋਂ।
ਤੋਰਾ ਚੈੱਕ ਕਰ ਲਓ। ਸਹੀ ਗੱਲ ਹੈ, ਇਸ ਬਰੀਡ ਦੀ ਮੰਗ ਬਹੁਤ ਆ ਹਨਾ।
ਡਾਕਟਰ ਯਾਰ ਡਿਮਾਂਡ ਹੀ ਬਾਹਲੀ ਆ। ਬਾਕੀ ਤੂੰ ਐਂ ਦਿਖਾ ਦੇ ਵੀ ਜਰਸੀ ਆ ਵਹਿੜ ਪੂਰੀ ਪੈਂਦੀ, ਥੋੜੀ ਜਿਹੀ ਕ੍ਰੋਸ ਹੈ ਜਰਸੀਆਂ 'ਚ। ਤੇ ਬਾਕੀ ਵੱਡੀ ਗੱਲ ਕੀ ਆ ਡਾਕਟਰ, ਬਹਿ ਤਾਂ ਪਤਾ ਨਾ ਇੱਥੇ ਜਾ ਲੈ। ਲੈ।
ਲੈ।
ਜਿਵੇਂ ਨਹੀਂ ਕਹਿਣਾ ਕੋਈ ਡਾਕਟਰ, ਐ ਭਲਾ ਮਗਰ ਦੀ ਬਹਿ ਲੈ।
ਸਹੀ ਗੱਲ ਆ ਬਾਈ, ਜਿਵੇਂ ਚੱਕਰ ਹੀ ਨਹੀਂ ਕਹਿਣਾ।
ਬਾਹਲੀਆਂ ਨਜਾਇਜ਼ ਸੀਲ ਵਹਿੜ ਆ ਡਾਕਟਰ। ਬਾਕੀ ਡਾਕਟਰ ਊਂ ਦਿਖਾ ਦੇ, ਜਾਨ ਜਿੰਦ ਬਹੁਤ ਆ, ਪੱਧਰ ਪੁੱਧਰ ਵਹਿੜ ਬਹੁਤ ਆ।
ਸਹੀ ਗੱਲ ਆ ਬਾਈ, ਕੁਆਲਿਟੀ ਇੱਕ ਨੰਬਰ।
ਹਾਂ।
ਥਣ
ਇਹਦਾ ਡਾਕਟਰ ਯਾਰ ਥਣ ਲੇਵਾ ਵੀ ਮੁੱਠੀ ਵਾਲਾ, ਲੇਵਾ ਵੀ ਬਹੁਤ ਚੰਗਾ ਹੈ। ਬਾਕੀ ਵੱਡੀ ਆਫਰ ਆਪਣੀ ਬੱਚਿਆਂ ਦੀ, ਅੱਜ ਵੱਛੀਆਂ ਸਾਰੀਆਂ ਮਗਰ।
ਸਹੀ ਗੱਲ ਆ ਬਾਈ। ਚਵਾਈ ਚੁਵੀ ਕਿਵੇਂ ਆ?
ਚਵਾਈ ਆਪਾਂ ਡਾਕਟਰ ਧਾਰਾਂ ਮਾਰ ਕੇ ਦਿਖਾਉਣਗਾ, ਕੋਈ ਚੱਕਰ ਹੀ ਨਾ ਮੰਨੇ ਬੰਦਾ।
ਧਾਰਾਂ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਦਿੰਦੇ ਆ ਬਾਈ। ਐਂ ਬਹਿ ਜਾ ਹਨਾ।
ਲੈ ਡਾਕਟਰ ਐਂ ਬਹਿ ਜਾ ਯਾਰ, ਲੈ।
ਚਵਾਈ ਦੇਖਿਓ ਲੈ।
ਲੈ ਦੇਖ ਡਾਕਟਰ।
ਕਿਆ ਬਾਤ।
ਮੈਂ ਖੱਟਾ ਖੱਟਾ ਬੌਲਾ ਡਾਕਟਰ, ਚੋਣ ਤਾਂ ਬਾਹਲਾ ਨਿੱਟਾ ਵਹਿੜਾਂ ਦਾ ਆਪਣੀਆਂ ਦਾ ਯਾਰ।
ਨਿਬੜਦੀ ਆ ਨਾ ਚਵਾਈ ਦੇਖੀ।
ਬਾਹਲੀ ਨਜਾਇਜ਼ ਡਾਕਟਰ ਲੈ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਬਾਹਲਾ ਚੰਗਾ ਚੋਣ ਲੱਗਿਆ।
ਬਾਕੀ ਡਾਕਟਰ ਯਾਰ ਥਣ ਹੀ ਬਾਹਲਾ ਚੰਗਾ, ਚੋਣ ਤਾਂ ਤਾਂ ਚੰਗਾ ਲੈ।
ਲੈ ਬਾਈ।
ਲੈ।
ਕਿਆ ਬਾਤ ਆ, ਮੋਟੀ ਮੋਟੀ ਚਵਾਈ।
ਮੋਟੀ ਮੋਟਾ ਚੋਣ ਆ ਡਾਕਟਰ ਯਾਰ, ਵਹਿੜ ਤਾਂ ਜਿਹੜੀ ਮਰਜ਼ੀ ਲੈ ਜੇ, ਚਵਾਈ ਦੀ ਮਾੜੀ ਨਹੀਂ ਹੋਊ ਆਪਣੀ ਵਹਿੜ।
ਸਹੀ ਗੱਲ ਆ ਬਾਈ, ਕਿਆ ਬਾਤ ਆ। ਲੈ ਚਵਾਈ ਦੇਖੋ, ਚਵਾਈ ਇੱਕ ਨੰਬਰ ਆ। ਕਿੰਨੀਆਂ ਕੁ ਧਾਰਾਂ ਮਾਰੀਆਂ?
ਬਾਕੀ ਡਾਕਟਰ ਦੁੱਧ ਦਿਖਾ ਦੇ, ਦੁੱਧ ਕਿੰਨਾ ਕਰਦਾ ਲੈ, ਖੱਟਾ ਖੱਟਾ ਬੌਲਾ।
ਸਹੀ ਗੱਲ ਆ ਬਾਈ।
ਤੇ ਬਾਕੀ ਡਾਕਟਰ ਸਾਫ ਸੁਥਰੀ ਵਹਿੜ ਬਾਹਲੀ ਹੈ।
ਸਹੀ ਗੱਲ ਆ। ਬੱਚਾ ਵੀ ਮਗਰ ਵੱਛੀ ਆ, ਵੱਛੀ ਵੀ ਬਹੁਤ ਚੰਗੀ ਆ ਹਨਾ ਬਾਈ।
ਬਾਹਲੀ ਨਜਾਇਜ਼ ਚੰਗੀ ਆ ਡਾਕਟਰ, ਜਿੰਨੀ ਕਹਦੇ ਉਨੀ।
ਬਾਹਲੀ ਸਾਫ ਸੂਫ ਹੈ।
ਸਹੀ ਗੱਲ ਆ, ਕੁਆਲਿਟੀ ਇੱਕ ਨੰਬਰ ਆ ਲੈ।
ਬਹੁਤ ਜ਼ਿਆਦਾ ਡਾਕਟਰ ਚੰਗਾ ਜਾਨਵਰ ਹੈ, ਜਾਨਵਰ ਦਾ ਤਾਂ ਕੋਈ ਲੇਖੇ ਨਹੀਂ। ਬੱਚਾ ਦੇਖੋ ਡਾਕਟਰ, ਬੱਚਾ ਉਦੋਂ ਵੀ ਚੰਗਾ ਹੈ।
ਉਦੋਂ ਵੀ ਚੰਗਾ।
ਬਾਹਲਾ ਨਜਾਇਜ਼ ਚੰਗਾ ਬੱਚਾ ਹੈ।
ਕਿਆ ਬਾਤ ਆ ਬਾਈ, ਦੇ ਨਾਲ ਹੀ ਤਿਆਰ ਹੋ ਜਾਣਾ।
ਇਹਦਾ ਡਾਕਟਰ ਆਉਂਦੇ ਸਾਲ ਨੂੰ ਨਾਲ ਜਾਂ ਗਿਫਟ ਵਾਲਾ ਕੰਮ ਹੀ ਹੈ।
ਗਿਫਟ ਵਾਲਾ ਕੰਮ ਹੀ ਆ, ਸਹੀ ਗੱਲ ਆ ਬਾਈ। ਮੁੱਲ ਜਾਇਜ਼ ਹੋਊ?
ਮੁੱਲ ਡਾਕਟਰ ਜਾਇਜ਼ ਕਰਨੇ ਆਪਾਂ, ਮੁੱਲ ਨਹੀਂ ਬਾਹਲੇ ਕਰਨੇ। ਮੁੱਲ ਤਾਂ ਆਪਾਂ ਪਹਿਲੇ ਦੂਜੇ ਫੋਨ ਤੇ ਬੜਾ ਵਿਕਣਗੀਆਂ ਆਪਣੀਆਂ।
ਬਹੁਤ ਠੀਕ ਆ।
ਅੱਗੇ ਵੀ ਆਪਣੇ ਪਹਿਲੇ ਦੂਜੇ ਫੋਨ ਤੇ ਵਿਕਦੇ, ਮੁੜ ਕੇ ਬਈ ਫੋਨ ਆਉਂਦੇ ਆ ਬਾਹਲੇ, ਉਦੋਂ ਨੂੰ ਮਾਲ ਸੇਲ ਹੋ ਜਾਂਦਾ।
ਸੇਲ ਹੋ ਜਾਂਦਾ ਹੈਗਾ। ਅੱਗੇ ਬਾਈ 3 ਨੰਬਰ, ਕਿਹੜਾ ਸੂਆ ਸੂਈ?
ਇਹ ਵੀ ਡਾਕਟਰ ਦੂਜਾ ਸੂਆ ਹੈ। ਬੱਛੀ ਮਗਰ ਆ, ਬੱਛੀ ਇਹਦੀ ਵੀ ਦਿਖਾ ਦੇ ਡਾਕਟਰ।
ਕਿਆ ਬਾਤ ਆ, ਬੱਚਾ ਬਹੁਤ ਚੰਗਾ ਦਿੱਤਾ।
ਬਾਹਲੀ ਨਜਾਇਜ਼ ਚੰਗੀ ਹੈ ਡਾਕਟਰ, ਥੋੜੀ ਚੰਗੀ ਨਾ ਬੰਦਾ ਮੰਨੇ। ਲੈ।
ਸਹੀ ਗੱਲ ਆ ਬਾਈ, ਲੈ।
ਲੈ, ਅੱਜ ਤਾਂ ਤੁਹਾਨੂੰ ਦੱਸਿਆ ਸੀ ਵੀ ਇੱਕ ਨਾ ਇੱਕ ਫ੍ਰੀ ਆ ਮਾਲ।
ਇੱਕ ਨਾ ਇੱਕ ਫ੍ਰੀ ਆ।
ਹਾਂ, ਬੱਚੇ ਦੇਖ ਲੈ, ਬੱਚਾ ਇਹ ਵੀ ਬਹੁਤ ਜ਼ਿਆਦਾ ਕੁਆਲਿਟੀ ਹੈ। ਬਾਕੀ ਡਾਕਟਰ ਥਣ ਲੇਵੇ ਦੀ, ਸੀਲ ਠੰਡੀ ਦੀ, ਇਹਦੀ ਵੀ ਆਪਣੀ ਗਾਰੰਟੀ ਹੋਊ ਲੈ।
ਇਹ ਕਦੋਂ ਸੂਈ ਆ ਬਾਈ?
ਇਹ ਡਾਕਟਰ ਰਾਤ ਸੂਈ ਆ 11-12 ਕੁ ਵਜੇ।
ਠੀਕ ਆ।
ਬੱਛੀ ਇਹਦੇ ਮਗਰ ਆ, ਜੇਰ ਦੀ ਆਪਣੀ ਗਾਰੰਟੀ ਹੋਊ ਦੋਨੇ ਵਹਿੜਾਂ ਦੀ।
ਬਹੁਤ ਠੀਕ ਆ।
ਹਾਂ, ਬਾਕੀ ਡਾਕਟਰ ਥਣ ਲੇਵਾ ਦਿਖਾਈ ਲੈ।
ਕਿਆ ਬਾਤ ਆ, ਅਡਰ ਬੜਾ ਕਮਾਲ ਆ ਹਨਾ।
ਬੜਾ ਨਜਾਇਜ਼ ਚੰਗਾ ਡਾਕਟਰ, ਕੋਈ ਥੋੜਾ ਨਾ ਚੰਗਾ ਬੰਨੇ।
ਕੋਈ ਚੱਕਰ ਹੀ ਨਹੀਂ ਕਹਿਣਾ।
ਬੜਾ ਚੰਗਾ ਹੈ।
ਕੁਛ ਨਹੀਂ, ਸੂਈ ਸਵਾਈ।
ਬਾਕੀ ਕੁਆਲਿਟੀ ਦਿਖਾ ਦੇ ਡਾਕਟਰ ਮੂਹਰੋਂ, ਫੇਸ ਕੁਆਲਿਟੀ ਬਹੁਤ ਚੰਗੀ ਹੈ।
ਕਿਆ ਬਾਤ ਆ ਬਾਈ, ਥਣ ਬੜਾ ਕਮਾਲ।
ਥਣ ਤਾਂ ਡਾਕਟਰ ਜਾਂ ਗੁੱਲਿਆ ਥਣ ਲੱਗਿਆ, ਥਣ ਤਾਂ ਬਹਿਰ ਨੂੰ ਇਹੋ ਜਿਹਾ ਥਣ ਹੀ ਨਹੀਂ ਲੱਗਦਾ।
ਖੋਲਿਓ ਬਾਈ।
ਬਹੁਤ ਜ਼ਿਆਦਾ ਕੁਆਲਿਟੀ ਚੰਗੀ ਹੈ।
ਫੁੱਲ ਬਰੀਡ ਆ, ਸੂਈ ਸਵਾਈ ਆ, ਬੱਚਾ ਮਗਰ ਬੱਛੀ ਆ, ਬੱਛੀ ਬਹੁਤ ਚੰਗੀ ਆ, ਬੈੜ ਚੰਗੀ ਆ, ਸੂਈ ਸਵਾਈ ਆ, ਜੇਰ ਜੂਰ ਬਾਈ ਕਹਿੰਦਾ ਕੰਪਲੀਟ।
ਬਾਕੀ ਡਾਕਟਰ ਨੂੰ ਲੇਵਾ ਦਿਖਾ ਬੈੜ ਦਾ।
ਕਿਆ ਬਾਤ ਆ ਬਾਈ, ਕਿੰਨਾ ਦੁੱਧ ਦੇ ਦੂ?
ਦੁੱਧ ਡਾਕਟਰ ਮਾਲਕਾਂ ਨੇ 17-18 ਕਿਲੋ ਚੋਇਆ ਦੱਸਿਆ ਹੈ। ਦੁੱਧ ਦੀ ਸੇਵਾ ਦਾ ਹੋਇਆ 20-22 ਕਿਲੋ ਚਵਾਉਣੀਆਂ ਵਹਿੜਾਂ ਇਹ। ਬਾਕੀ ਥੋੜਾ ਬੱਚੇ ਦਾ ਕਰਦੀ ਆ ਡਾਕਟਰ ਇਹ।
ਸਹੀ ਗੱਲ ਆ ਬਾਈ।
ਕਹਿਣਾ ਕਰਨਾ ਕੁਛ ਨਹੀਂ ਡਾਕਟਰ, ਹੱਥ ਮਾਰ ਕੇ ਆਈ ਬਾਈ ਜੀ।
ਠੀਕ ਆ।
ਹਾਂ।
ਸਹੀ ਗੱਲ ਆ। ਲੇਵਾ ਦੇਖ, ਲੇਵਾ ਕਮਾਲ ਦਾ ਬਹੁਤ
ਡਾਕਟਰ ਬਾਹਲਾ ਨਜਾਇਜ਼ ਫਿੱਟ ਨਾ ਹੈ ਲੇਵੇ ਦੀ ਤਾਂ।
ਸਹੀ।
ਬਾਕੀ ਐਵੇਂ ਜਿਕਰੀ ਬਹਿ ਕੇ ਦਿਖਾਈ ਥੱਲੇ ਡਾਕਟਰ, ਕਹਿਣੀ ਕੁਛ ਨਹੀਂ ਬੈਠ ਦੇ ਤਾਂ।
ਸਹੀ ਗੱਲ ਆ, ਫਾੜੀ ਵਾਲਾ ਅਡਰ ਹੈ।
ਫਾੜੀ ਵਾਲਾ ਅਡਰ ਆ। ਬਾਕੀ ਡਾਕਟਰ ਮਗਰ ਬੱਛੀ ਆ, ਆਪਾਂ ਧਾਰ ਧੂਰਾ ਮਾਰ ਕੇ ਦਿਖਾਵਾਂਗੇ।
ਠੀਕ ਆ ਬਾਈ।
ਵੱਡੀ ਗੱਲ ਕੀ ਆ ਡਾਕਟਰ, ਥੋੜਾ ਬੱਚੇ ਦਾ ਜ਼ਰੂਰ ਕਰਦੀ ਆ। ਬਹਿ ਤਾਂ ਭਲਾ ਇੱਧਰ ਦੀ ਜਾ, ਉੱਧਰ ਦੀ ਜਾ, ਕਹਿਣੀ ਕੁਛ ਨਹੀਂ ਕਰ ਮਾਰੀ ਲੈ।
ਕੁਛ ਨਹੀਂ, ਬਾਕੀ ਧਾਰਾਂ ਮਾਰ
ਲੈ ਧਾਰਾਂ ਆਪਾਂ ਮਾਰ ਕੇ ਦਿਖਾਉਂਦੇ ਬਾਲਟੀ 'ਚ।
ਹਨਾ।
ਬਾਹਲੀ ਨਜਾਇਜ਼ ਡਾਕਟਰ ਠੰਡੀ ਆ, ਨਿਆਣਾ ਵੀ ਨਹੀਂ ਪਾਉਣਾ ਆਪਾਂ ਐਂ ਬਹਿ ਲੈ। ਡਾਕਟਰ ਧਾਰਾਂ ਦੇਖੋ ਲੈ।
ਚਵਾਈ ਬੜੀ ਚੰਗੀ ਆ ਲੈ।
ਲੈ।
ਚੋਣ ਚਵਾਦਾ ਕਰਮ ਵਾਲੀ ਦਾ।
ਡਾਕਟਰ ਇਹ ਚੋਣ ਤਾਂ ਸਾਰੀਆਂ ਵਹਿੜਾਂ ਦੇ ਬਾਹਲਾ ਨਜਾਇਜ਼ ਚੰਗਾ ਲੱਗਿਆ, ਇਹ ਜਿਹਾ ਚੋਣ ਤਾਂ ਲੱਗੇ ਨਹੀਂ ਕਿਸੇ ਨੂੰ।
ਖੜਕਾ ਸੁਣਦਾ ਚਵਾਈ ਦਾ ਕਿ ਨਹੀਂ ਬਾਈ?
ਬਾਕੀ ਡਾਕਟਰ ਇਹ ਚੋਣ ਤਾਂ ਹੁਣ ਤੂੰ ਦੇਖੀ ਜਾਂਦਾ, ਵਹਿੜਾਂ ਦੇ ਥਣ ਬਾਹਲੇ ਚੰਗੇ ਆ, ਚਵਾਈ ਤਾਂ ਆਟੋਮੈਟਿਕ ਹੀ ਚੰਗੀ ਹੋਣੀ ਆ।
ਸਹੀ ਗੱਲ ਆ ਲੈ। ਚੋਣ ਚਵਾ ਦਾ ਕਰਮ ਵਾਲੀ ਦਾ ਇੱਕ ਨੰਬਰ ਆ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ।
ਜਿਵੇਂ ਮਰਜ਼ੀ ਡਾਕਟਰ ਚੋਈ ਜਾ, ਕੋਈ ਚੱਕਰ ਹੀ ਨਹੀਂ ਲੈ।
ਬਾਹਲੀ ਚੰਗੀ ਚਵਾਈ।
ਬਾਹਲੀ ਨਜਾਇਜ਼ ਚੰਗੀ ਆ ਡਾਕਟਰ, ਥੋੜੀ ਚੰਗੀ ਨਹੀਂ ਕਹਿ ਸਕਦੇ ਆਪਾਂ।
ਥਣ ਹੀ ਦੱਸਦਾ ਨਾ, ਥਣ ਬੜਾ ਕਮਾਲ।
ਬਾਕੀ ਡਾਕਟਰ ਤੂੰ ਹੁਣ ਦਿਖਾ ਦੇ ਥਣ, ਪਸਮਾ ਚ ਆਈ ਆ ਵਹਿੜ ਦੇਖ। ਅਗਲੀਆਂ ਧਾਰਾਂ ਮਾਰੀਆਂ, ਦੁੱਧ ਦਿਖਾ ਦੇ ਨਾਲ।
ਦੁੱਧ ਦੇਖੋ ਬਾਈ, ਕਿਆ।
ਬਾਕੀ ਧਾਰ ਧੂਰਾ ਦਿਖਾ ਦੇ ਨਾਲ ਕਿੰਨਾ ਥਣ ਥੁਣ ਚੰਗਾ ਡਾਕਟਰ ਲੈ।
ਸਹੀ ਗੱਲ ਆ ਬਾਈ, ਕਿਆ ਬਾਤ।
ਬਾਕੀ ਵੱਡੀ ਗੱਲ ਕੀ ਆ ਡਾਕਟਰ ਯਾਰ, ਇਹਦਾ ਊਂ ਕਰ ਰਿਹਾ ਠੰਡੀਆਂ ਸੀਲ ਦੇਖੋ, ਥਣ ਦੇਖੋ ਡਾਕਟਰ ਵਹਿੜ ਨੇ ਕਿਹੋ ਜਿਹਾ ਕੱਢਿਆ।
ਕੁਆਲਿਟੀ ਇੱਕ ਨੰਬਰ।
ਬਾਹਲੀ ਨਜਾਇਜ਼ ਚੰਗੀ ਆ ਡਾਕਟਰ, ਆਪਾਂ ਥੋੜੀ ਚੰਗੀ ਨਾ ਕਹਿ, ਬਾਹਲੀ ਨਜਾਇਜ਼ ਚੰਗੀ ਵਹਿੜ ਆ।
ਬਾਕੀ ਮੁੱਲ ਵੀ ਬਾਈ ਦੇ ਜਾਇਜ਼।
ਬਾਕੀ ਡਾਕਟਰ ਮੁੱਲ ਜਾਇਜ਼ ਹੋਣਗੇ, ਤੂੰ ਬੱਚੇ ਦਿਖਾ ਦੇ, ਬੱਚੇ ਦੇਖ ਲੈ ਵਹਿੜਾਂ ਨਾਲੋਂ ਵੀ ਚੰਗੇ ਆ।
ਬੱਚਿਆਂ ਦਾ ਕੋਈ ਮੁੱਲ ਨਹੀਂ।
ਸਹੀ ਗੱਲ ਆ।
ਹਾਂ।
4 ਨੰਬਰ ਕਿਹੜਾ ਸੂਆ ਸੂੰਦੀ ਆ ਵੀਰੇ?
ਇਹ ਡਾਕਟਰ ਪਲੂਣ ਵੱਛੀ ਹੈ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਲੈ ਜੂ ਡਾਕਟਰ, ਹੋ ਸਕਦਾ ਵੀ ਡੰਗ ਦਿਹਾੜੀ ਲੈ ਵੀ ਸਕਦੀ ਹੈ ਤੇ ਹੋ ਸਕਦਾ ਇੱਕ ਦਿਨ ਪਹਿਲਾਂ ਵੀ ਸੂ ਸਕਦੀ ਹੈ।
ਠੀਕ ਆ।
ਹੁਣ ਐ ਹੁੰਦਾ ਪਸ਼ੂ ਆਉਣ ਦਾ ਨਹੀਂ ਪਤਾ ਵੀ ਹਿੱਲ ਚੱਲਣਾ, ਇੱਕ ਦੋ ਦਿਨ ਲੰਘਾ ਜੇ ਤੇ ਹੋ ਸਕਦਾ ਰਾਤ ਬਰਾਤੇ ਵੀ ਸੂ ਸਕਦੀ ਹੈ।
ਸਹੀ ਗੱਲ ਆ ਬਾਈ। ਸਹੀ ਗੱਲ।
ਬੱਚੀ ਡਾਕਟਰ ਥੱਲਿਓਂ ਦਿਖਾ ਦਿਓ ਬਣੀ ਵੀ ਲੈ।
ਥੱਲੋਂ ਦੇਖੋ, ਲੇਵਾ ਦੇਖੋ ਬਾਈ, ਲੇਵਾ ਕਮਾਲ ਦਾ।
ਡਾਕਟਰ ਕਮਾਲ ਦੀ ਗੱਲ ਆ, ਸਰ ਲੇਵਾ ਤਾਂ ਬਾਹਰ ਨਹੀਂ ਆਇਆ, ਲੇਵਾ ਕੱਢਿਆ ਬੱਚੀ ਦਾ।
ਸਹੀ ਗੱਲ ਆ ਬਾਈ। ਆਰਡਰ ਦੇਖ।
ਬਾਕੀ ਡਾਕਟਰ ਮੂੰਹ ਮੱਥਾ ਦਿਖਾ ਦੇ, ਜਾਤ ਕੁਆਲਿਟੀ ਵੈੜ ਦੀ ਦਿਖਾ ਲੈ, ਜਾਤ ਦਿਖਾ ਦੇ।
ਫੇ
ਪਹਿਲਾ ਸੂਆ, ਬੱਚੀ ਦੰਦਾਂ 'ਚ ਹੀ ਹੈ ਹਲੇ।
ਦੰਦਾਂ 'ਚ ਹੀ ਆ ਹਲੇ।
ਹਾਂ, ਬਾਕੀ ਡਾਕਟਰ ਬੈੜ ਗੱਲ ਕੀ ਨਾ, ਪਹਿਲਣ ਬੱਚੀ ਤੈਨੂੰ ਪਤਾ ਵੀ ਮੰਗ ਬਹੁਤ ਜ਼ਿਆਦੇ ਆ।
ਠੀਕ ਆ, ਖੋਲ ਦੇ ਬਾਈ, ਤੋਰ।
ਬੱਚੀ ਪਹਿਲਣ ਬਹੁਤ ਨਿਆਇ ਚੰਗੀ ਹੈ ਵੀ।
ਨਜਾਇਜ਼ ਚੰਗੀ ਆ, ਸਹੀ ਗੱਲ ਆ।
ਹਾਂ, ਕੁਆਲਿਟੀ ਡਾਕਟਰ ਜਾਂ ਤੂੰ ਲੇਖਾ ਹੀ ਕੋਈ, ਤੂੰ ਲੇਵਾ ਦੇਖ, ਕੱਲਾ ਕੱਲਾ ਥਣ ਲੱਗਿਆ,
ਕੁਆਲਿਟੀ ਦੇਖ ਯਾਰ, ਪ੍ਰਿੰਟ, ਕੱਦ, ਲੇਵਾ, ਥਣ ਥੁਣ ਬਹੁਤ ਚੰਗਾ ਬਾਈ ਕਰਮਾਂ ਦਾ। ਕਿਆ
ਬਹੁਤ ਜ਼ਿਆਦਾ ਚੰਗਾ ਡਾਕਟਰ। ਬੱਚੀ ਦੇ ਹਿਸਾਬ ਨਾਲ ਲੇਵਾ ਬਹੁਤ ਆ, ਜਦੋਂ ਸੂ ਵੀ ਬਣ ਬਹੁਤ ਜਾਣਾ ਇਹਨੇ। ਬਾਕੀ ਡਾਕਟਰ ਊਂ ਦਿਖਾ ਦੇ, ਪੂਰੀ ਬਰੀਕ ਹੱਡੀ ਦੀ ਵਹਿੜ ਆ, ਪੂਰੀ ਚੰਗੀ ਆ।
ਠੀਕ, ਸਹੀ ਗੱਲ ਆ ਬਾਈ।
ਬਾਕੀ ਆ ਡਾਕਟਰ ਗੱਲ ਕੀ ਆ, ਹੁਣ ਕਹਿਣ ਦੀਆਂ ਗੱਲਾਂ ਨਹੀਂ, ਬਾਕੀ ਦੁੱਧ ਵਾਲਾ ਪੀਸ ਹੈ।
ਦੁੱਧ ਵਾਲਾ ਪੀਸ ਆ।
ਬਾਕੀ ਮੂੰਹ ਦਿਖਾ ਦੇ, ਪੂਰੀ ਕੁਆਲਿਟੀ ਦਿਖਾ ਦੇ ਵਹਿੜ ਦੀ ਲੈ, ਪੂਰੀ ਨਸਲ ਆ।
ਸਹੀ ਗੱਲ ਆ ਬਾਈ। ਲੈ
ਬਾਕੀ ਐਂ ਦਿਖਾ ਦੇ ਡਾਕਟਰ, ਪੂਰੀ ਪੱਧਰ ਪੁੱਧਰ ਵਹਿੜ ਆ। ਬਾਕੀ ਡਾਕਟਰ ਸੀਲ ਠੰਡੀ ਦੇਖੋ ਲੈ, ਲੈ ਕਿਹੜੀ ਡਾਕਟਰ ਕੁਛ ਨਹੀਂ ਲੈ।
ਲੈ ਬਾਈ, ਜਿਵੇਂ ਮਰਜੀ ਬੈਠਾ ਰਹੇ ਥੱਲੇ, ਕੋਈ ਚੱਕਰ ਹੀ ਨਹੀਂ, ਕਹਿਣਾ ਸੁਣਨਾ ਨਹੀਂ ਕੁਛ ਨਹੀਂ।
ਬਾਕੀ ਡਾਕਟਰ ਜੋ ਸੂਪੀ ਨਾ ਬੱਚਾ ਬੁੱਚਾ ਧਰਤਾ ਬੈਠ ਨੇ ਨਿਖਰਨੀ ਫੇਰ ਹੈ।
ਸਹੀ ਗੱਲ ਆ ਬਾਈ,
ਹਾਂ, ਬਾਕੀ ਊਂ ਦਿਖਾ ਦੇ, ਪ੍ਰਿੰਟ ਪ੍ਰੁੰਟ ਬੜਾ ਚੰਗਾ।
ਸਹੀ ਗੱਲ ਆ। ਤੇ ਕੱਚੀ ਦਾ ਮੁੱਲ ਜਾਇਜ਼ ਹੀ ਹੋ।
ਮੁੱਲ ਡਾਕਟਰ ਯਾਰ ਆਪਾਂ ਤਾਂ ਬਹੁਤ ਜਾਇਜ਼ ਕਰ ਰਹੇ, ਆਪਾਂ ਮੁੱਲ ਤਾਂ ਵੱਡੇ ਕਰਨੇ ਹੀ ਨਹੀਂ। ਹਾਂ, ਆਪਾਂ ਤਾਂ ਛੋਟੇ ਭਾਅ ਨਹੀਂ ਦਿੰਦੇ ਹੁੰਦੇ ਆ ਵੀ ਗਾਂਹ ਨੂੰ ਬੰਦੇ ਵੇਚਣ ਬੂਚਣ ਲੈ ਜਾਂਦੇ ਆਪਾਂ ਨੂੰ, ਨਹੀਂ ਤਾਂ ਆਪਾਂ ਵੀਡੀਓ ਤੇ ਮੁੱਲ ਕਰ ਦਈਏ, ਉਹ ਵੇਚਣ ਬੂਚਣ ਉਹਨਾਂ ਪੜਦਾ ਰਹਿ ਜਾਣਾ।
ਸਹੀ ਆ ਬਾਈ, ਸਹੀ ਆ। ਸਹੀ ਗੱਲ ਆ ਬਾਈ।
ਬਾਕੀ ਡਾਕਟਰ ਤੂੰ ਬੱਚੀ ਦਿਖਾ ਦੇ, ਚਾਰ ਚਫੇਰੇ ਸਮਾਰ ਕੇ ਮੂਹਰੋਂ ਮਾਰੂੰ ਵੀ
ਲੇਵਾ ਬੜਾ ਕਮਾਲ ਦਾ ਬਾਈ, ਬਹੁਤ ਸੋਹਣੀ ਫਿਟਿੰਗ ਤੇ ਥਣ ਦੇਖੋ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਫੇਸ ਫੂਸ ਕਰਮ ਵਾਲੀ ਦਾ ਪੂਰਾ ਚੰਗਾ, ਕੁਆਲਿਟੀ ਉਹ ਨਹੀਂ ਹੈਗੀ।
ਬਾਹਲਾ ਨਹੀਂ ਆਈ। ਡਾਕਟਰ ਥਣ ਤੁਹਾਨੂੰ ਦਿਖਾ ਬੱਚੀ ਦਾ। ਬਾਕੀ ਡਾਕਟਰ ਤੂੰ ਕੁਆਲਿਟੀ ਦਿਖਾ ਬੈਠ ਦੀ, ਨਸਲ ਜਿੰਨੀ ਕਹਦੇ ਉਨੀ ਹੈ, ਬਰੀਕੀਆਂ ਦਾ ਕੋਈ ਲੇਖਾ ਹੀ ਨਹੀਂ ਡਾਕਟਰ ਦਾ।
ਸਹੀ ਗੱਲ ਆ ਬਾਈ।
ਲੈ
ਕਿਆ ਬਾਤ ਆ।
ਥਣ ਦੋਨੇ ਪਾਸੇ ਦਿਖਾਈ ਡਾਕਟਰ, ਥਣ ਇੱਧਰੋਂ ਵੀ ਬਹੁਤ ਚੰਗਾ ਲੱਗਿਆ। ਥਣ ਬੰਦਾ ਕਹਿੰਦਾ ਜਿਵੇਂ ਪਹਿਲਣ ਬੱਚੀ ਹੈ, ਬਾਕੀ ਨਾ ਹੀ ਕੋਈ ਔਲਾ ਡਾਕਟਰ ਨੂੰ।
ਸਹੀ ਗੱਲ।
ਲੈ ਲੈ ਥਣ ਤੁਹਾਨੂੰ ਦਿਖਾ ਦੇ ਪਿਛਾਂਹ ਤੋਂ।
ਕਿਆ ਬਾਤ ਆ ਬਾਈ। ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਆ ਬਾਈ। ਅੱਗੇ ਆ ਗਈ ਹੀਪਰ ਵੱਛੀ ਬਾਈ, ਕਿੰਨੀ ਕੁ ਉਮਰ ਹੈ ਇਹਦੀ?
ਡਾਕਟਰ ਇਹ ਬੱਚੀ ਯਾਰ ਮੰਨ ਕੇ ਚਲੋ ਵੀ ਹੋਊਗੀ 12-13 ਮਹੀਨਿਆਂ ਦੀ।
ਠੀਕ ਆ ਬਾਈ।
ਹਾਂ, ਇਹ ਟੀਕੇ ਦਾ ਡਾਕਟਰ ਲਈਆਂ ਫਾਰਮ ਚੋਂ ਆ, ਲਈਆਂ ਚੰਗੇ ਥੋਂ ਹੀ ਆ।
ਕਿਹੜੇ ਟੀਕੇ ਦੀ ਆ?
ਟੀਕੇ ਦਾ ਪਰ ਰਿਕਾਰਡ ਦਾ ਪਤਾ ਕਰਕੇ ਦੱਸ ਦਿਆਂਗੇ ਸਾਰੀਆਂ ਦਾ।
ਠੀਕ ਆ ਬਾਈ।
ਬਾਕੀ ਡਾਕਟਰ ਚਾਰ ਥਣ ਆ, ਕੋਈ ਫੋੜ ਸੰਗ ਨਹੀਂ, ਦਿਖਾ ਦੇ।
ਮਾਂ ਦਾ ਦੁੱਧ ਕਿੰਨਾ ਕੁ ਸੀ?
ਡਾਕਟਰ ਦੁੱਧ ਚੰਗੇ ਵਾਲੀਆਂ ਯਾਰ, ਮਾੜੇ ਦੁੱਧ ਵਾਲਿਆਂ ਦਾ ਬੱਚੀਆਂ ਹੀ ਨਹੀਂ, ਹਰੇਕ ਬੰਦਾ ਟੀਕਾ ਚੰਗਾ ਬਣਾਉਂਦਾ। ਬਾਕੀ ਤੂੰ ਬੱਚਾ ਆਪ ਦੱਸੂ ਮੂੰਹੋਂ ਤੇ ਬੱਚੇ ਦੇਖ ਕੁਆਲਿਟੀ, ਡਾਕਟਰ ਆਪੇ ਮੂੰਹੋਂ ਬੋਲੂ, ਆਪਣੇ ਕਹਿਣ ਦੀਆਂ ਗੱਲਾਂ ਨਹੀਂ।
ਸਹੀ ਆ, ਕੁਆਲਿਟੀ ਦੇਖ ਹੈ ਨਾ।
ਪੂਰਾ ਬੱਚਾ ਪਲਿਆ ਵਾ, ਸੰਭਿਆ ਪਲਿਆ ਬੱਚਾ, ਕੋਈ ਐ ਨਾ ਮੰਨੇ ਵੀ ਛੋਟਾ।
ਸਹੀ ਗੱਲ ਆ ਬਾਈ।
ਹਾਂ, ਬਾਕੀ ਡਾਕਟਰ ਬੱਚੀ ਤੋਂ ਤੁਰਦੀ ਤਰਦੀ ਦੇਖੀ, ਬੱਚੀ ਚੰਗੀ ਬਹੁਤ ਹੈ,
ਸਹੀ ਗੱਲ ਆ। ਖੋਲ ਦੇ ਬਾਈ, ਤੋਰ ਦੇ। ਕੁਆਲਿਟੀ ਇੱਕ ਨੰਬਰ ਆ, ਫੇਸ ਬੜਾ ਚੰਗਾ, ਤੋਰਾ ਚੈੱਕ ਕਰ ਲਓ, ਚੰਗੀ ਆ ਬਰੀਡ ਬਾਈ। ਤੇ ਮਾਂ ਦਾ ਰਿਕਾਰਡ ਵੀ ਬਾਈ ਕਹਿੰਦਾ ਚੰਗਾ ਹੀ ਹੈਗਾ, ਫਰੰਟ ਫਰੰਟ ਪੂਰਾ ਚੰਗਾ।
ਪੂਰਾ ਚੰਗਾ ਡਾਕਟਰ। ਚਾਰ ਹੀ ਥਣ ਹੈ, ਤੂੰ ਬੱਚੀ ਦਾ ਥਣ ਦੇਖ ਲਾ।
ਸਹੀ ਗੱਲ ਆ ਬਾਈ।
ਆਪਾਂ ਮੁੱਲ ਵੀ ਬਹੁਤ ਜਾਇਜ਼ ਕਰਨੇ, ਕੋਈ ਮੁੱਲ ਵੱਡਾ ਨਹੀਂ ਕਰਦੇ ਇਹਨਾਂ ਦਾ।
ਠੀਕ ਆ ਬਾਈ, ਮੁੱਲ ਵੀ ਬਾਈ ਕਹਿੰਦਾ ਜਮਾ ਜਾਇਜ਼ ਹੀ ਕਰਾਂਗੇ।
ਹਾਂ, ਆਪਾਂ ਮੁੱਲ ਜਾਇਜ਼ ਮਾਇਜ਼ ਨਹੀਂ ਵੇਚਾਂਗੇ।
ਟਾਮੀ ਬੱਚੀ ਵੀ ਲੈਂਦਾ ਬਾਈ ਚੰਗੀ, ਕੋਈ ਕਹਿੰਦਾ ਬਾਈ ਕਹਿੰਦਾ ਆ ਜੇ ਨਾ ਫੇਰ।
ਬਾ ਡਾਕਟਰ ਜੇ ਮੁੱਲ ਆਪਾਂ ਕਰਾਉਣਾ ਵੀਡੀਓ 'ਚ ਵੀ ਕਰ ਦਾਂਗੇ ਆਪਾਂ ਨੂੰ, ਤਾਂ ਵੀ ਕੋਈ ਚੱਕਰ ਨਹੀਂ।
ਠੀਕ ਆ ਬਾਈ।
ਆਪਾਂ 17,000 ਚੋਂ ਬਸ ਆਪਾਂ ਛੋੜ ਛੱਪਾ ਹੀ ਕਰਨਾ, ਮੁੱਲ ਭਲਾ ਜਿੰਨਾ ਮਰਜ਼ੀ, 17,000 ਦੀ ਵੱਛੀ ਪਾ ਦੇ ਦਾਂਗੇ।
ਚੱਕ ਬਾਈ।
ਛੋੜ ਛੱਪਾ ਕਰ ਦਾਂਗੇ ਥੋੜਾ ਬਹੁਤਾ।
ਜਮਾ ਜਾਇਜ਼ ਮੁੱਲ।
ਤੂੰ ਬਾਕੀ ਡਾਕਟਰ ਬੱਚਾ ਦੇਖ ਲੈ, ਇਹੋ ਜਿਹੇ ਲੋਕ ਬੱਚਿਆਂ ਦੇ 20 20 22 22,000 ਰੁਪਇਆ ਮੰਗੀ ਜਾਂਦੇ ਆ। ਝੋਲੀ ਦਿਖਾ ਦੇ ਤੈਨੂੰ, ਬੱਚਾ ਦੇਖ ਡਾਕਟਰ, ਆਪੀ ਮੂੰਹੋਂ ਬੋਲੂ ਵੀ ਬੱਚਾ ਵਾਕਈ ਚੰਗਾ ਲੈ।
ਕਿਆ ਬਾਤ ਆ ਬਾਈ।
ਹਾਂ, ਬਾਕੀ ਡਾਕਟਰ ਦਾ ਝੋਲੀ ਦਿਖਾ ਦੇ ਸਮਾਰ ਕੇ, ਚਾਰੇ ਥਣ ਤੇ ਆ ਦਿਖਾ ਦੇ ਲੈ।
ਮੁੱਲ ਜਮਾ ਜਾਇਜ਼ ਆ ਨਾ 17,000 ਰੁਪਏ।
ਲੈ ਡਾਕਟਰ ਦੇਖੋ ਗੱਭਣਾਂ ਕੀ ਝੋਲੀ ਆ, ਦੇਖ ਚਾਰ ਥਣ ਹੈ।
ਸਹੀ ਗੱਲ।
ਪੂਰਾ ਲੇਵਾ ਲੂਵਾ ਚੰਗਾ ਕੱਢੂਗੀ ਬੱਚੀ।
ਸਹੀ ਗੱਲ ਆ, ਕੁਆਲਿਟੀ।
ਕੁਆਲਿਟੀ ਬਹੁਤ ਆ ਡਾਕਟਰ, ਬੱਚਾ ਪਲਿਆ ਵਾ ਪੂਰਾ, ਮੰਨ ਕੇ ਜੇ ਬੰਦੇ ਨੇ ਸਾਹਮਣਾ ਉਹ ਮਹੀਨੇ ਦੋ ਮਹੀਨੇ ਟੀਕਾ ਲੈ ਲੈਣਾ।
ਸਹੀ ਗੱਲ ਆ ਬਾਈ।
ਹਾਂ।
ਕੁਆਲਿਟੀ ਤਾਂ ਇੱਕ ਨੰਬਰ ਆ, ਪ੍ਰਿੰਟ ਪ੍ਰਿੰਟ ਫੇਸ ਫੂਸ ਬੜਾ ਚੰਗਾ।
ਬੜਾ ਚੰਗਾ ਡਾਕਟਰ ਯਾਰ। ਬਾਕੀ ਤੂੰ ਹੁਣੀ ਦੇਖ ਲੈ ਯਾਰ, ਲੇਵਾ ਹੁਣ ਪੱਟਣਾ ਸ਼ੁਰੂ ਕਰ ਲਿਆ ਬੱਚੀ ਨੇ, ਹਜੇ ਤਾਂ ਛੋਟੀ ਹੈ। ਹਾਂ, ਇਹਦੇ ਚੋਂ ਡਾਕਟਰ ਆਪਾਂ ਮੰਨ ਕੇ ਚੱਲੋ ਵੀ ਮਾਨਤਾਨ ਛੋੜ ਛੱਪੇ ਕਰਨਾ ਆਪਾਂ, ਉਹ ਮੇਰੀ ਮੁੱਲ ਕਰਾਉਣਾ ਫਿਰ 20 ਕਰਾ ਦੇ ਬੰਦਾ।
ਠੀਕ ਆ ਬਾਈ।
17,000 ਚੋਂ ਬਾਅਦ ਛੋੜ ਛੱਪਾ ਦੇ ਦਿਆਂਗੇ।
ਠੀਕ ਆ ਬਾਈ।
ਹਾਂ, ਤੂੰ ਆਪ ਹੀ ਦੇਖ ਲੈ ਹੁਣ ਤੂੰ ਵੀਡੀਓ ਪਾਉਣਾ, ਇਹ ਜਿਹਾ ਬੱਚੇ ਦਾ ਐਡਾ ਮੁੱਲ ਕੌਣ ਕਰਦਾ?
ਸਹੀ ਗੱਲ ਆ।
ਹਾਂ।
ਜਮਾ ਜਾਇਜ਼ ਮੁੱਲ ਆ ਬਾਈ, 17,000 ਰੁਪਏ ਮਾਨਤਾਨ ਹੋ ਜਾਊਗਾ। ਅੱਗੇ ਬਾਈ ਜਰਸੀ ਆ ਗਈ, ਡਾਇਮੰਡ ਪੀਸ, ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਹੂ ਡਾਕਟਰ ਮੰਨ ਕੇ ਚਲੋ 7 ਤੋਂ 8 ਮਹੀਨਿਆਂ ਦਾ ਬੱਚਾ ਹੀ ਹੈ ਇਹਦਾ।
ਠੀਕ ਆ।
ਬਾਕੀ ਤੂੰ ਕੁਆਲਿਟੀ ਦੇਖ ਡਾਕਟਰ ਯਾਰ, ਤੈਨੂੰ ਆਪੇ ਮੂੰਹੋਂ ਬੋਲੂ ਵੀ ਬੱਚਾ ਵਾਕਈ ਚੰਗਾ ਹੈ।
ਫੇਸ ਬੜਾ ਪਿਆਰਾ।
ਬਾਹਲਾ ਨਹੀਂ ਆਇਆ ਚੰਗਾ ਡਾਕਟਰ ਬੱਚੇ ਦੀ, ਤੂੰ ਬਾਕੀ ਲੂੰ ਲਾ ਦੇਖ ਬੱਚੇ ਦੀ, ਚਮਕ ਦਮਕ ਬਹੁਤ ਹੈ।
ਸਹੀ ਗੱਲ।
ਬਾਕੀ ਡਾਕਟਰ ਸਾਹਿਬ ਲੇਵਾ ਦਿਖਾ ਦੀ ਬੱਚੀ ਦਾ ਨਾ, ਐ ਗੱਭਣਾ ਕੇ ਸਟਾਰਟ ਕਰੀ ਆਉਂਦੀ ਹੈ ਬੱਚੀ ਹੁਣ ਲੇਵਾ।
ਸਹੀ ਗੱਲ ਆ ਬਾਈ, ਕਿਆ ਬਾਤ ਆ। ਲੈ ਚਾਰ ਹੀ ਥਣ
ਦੇ ਚਾਰੇ ਥਣ ਦਿਖਾ ਲੈ।
ਕੱਲਾ ਕੱਲਾ
ਪੂਰਾ ਡਾਕਟਰ ਗੁਲਾਬੀ ਥਣ ਲੱਗਿਆ, ਬਾਹਲਾ ਨਹੀਂ ਆਇਆ ਚੰਗਾ।
ਬਰੀਕੀ ਜੀ ਜਾਣਾ।
ਬਾਹਲੀ ਡਾਕਟਰ ਬਰੀਕ ਬਾਹਲਾ ਬੱਚੀ ਹੈ ਚੰਗੀ। ਬਾਕੀ ਕੁਆਲਿਟੀ ਦੇ ਗਾਂ ਦੀ ਵੀ ਚੰਗੇ ਦਾ ਬੱਚਾ ਡਾਕਟਰ ਇਹ।
ਸਹੀ ਗੱਲ ਆ ਬਾਈ, ਕੁਆਲਿਟੀ ਦੇਖੋ ਤੋਰਾ ਇੱਕ ਨੰਬਰ, ਰੰਗ ਰੂਪ ਕਿਸੇ ਪਾਸੋਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ। ਉਮਰ ਛੋਟੀ ਆ, ਗਰੋਥ ਚੰਗੀ ਆ, ਥਣ ਝੋਲੀ ਤੇ ਰੰਗ।
ਬਾਕੀ ਆ ਡਾਕਟਰ ਇਹ ਆ ਬੱਚਾ ਹੁਣ ਨਿੱਤ ਆਪਾਂ ਤੁਸੀਂ ਵੀਡੀਓ ਪਾਉਂਦੇ ਆ, ਕੋਈ ਟਾਵਾਂ ਬੱਚਾ ਨਿਕਲਦਾ। ਬਾਕੀ ਤੂੰ ਬੱਚਾ ਦਿਖਾ ਦੇ ਡਾਕਟਰ, ਬੱਚੇ ਦੀ ਮੂੰਹ ਮੱਥਾ ਦਿਖਾ ਦੇ, ਪੂਰੀ ਕੁਆਲਿਟੀ ਦਿਖਾ ਦੇ ਬੱਚੇ ਦੀ ਲੈ।
ਸਹੀ ਗੱਲ ਆ, ਫੇਸ ਦੇ ਹਨਾ।
ਬਾਕੀ ਡਾਕਟਰ ਆਪਾਂ ਕਹਿ ਦਿੰਦੇ ਇਹਨੂੰ, ਕਹਿੰਦੇ ਵੀ ਕੌਲੀ 'ਚ ਪਾਣੀ ਪਿਆ ਲਾ, ਬੱਚੇ ਦਾ ਮੂੰਹ ਤਾਂ ਇੰਨਾ ਛੋਟਾ ਲੈ।
ਸਹੀ ਗੱਲ ਆ।
ਦੇ ਨਸਲ ਦਿਖਾ ਦੇ।
ਕਿਆ ਬਾਤ।
ਪੂਰੀ ਬਰੀਕੀ 'ਚ ਹੈ। ਬਾਕੀ ਡਾਕਟਰ ਬੱਚਾ ਹੈ ਬਹੁਤ ਜ਼ਿਆਦਾ ਚੰਗਾ। ਬਾਕੀ ਉਹ ਦੇ ਡਾਕਟਰ ਰਾਜੀ ਰੂਜੀ ਬੱਚਾ ਕਿੰਨਾ।
ਸਹੀ ਗੱਲ ਆ।
ਐਂ ਦਿਖਾ ਦੇ ਪੂਰੀ ਐਂ ਰਾਜੀ ਰੂਜੀ, ਐ ਨਾ ਮੰਨੇ ਵੀ ਕੋਈ ਲਿੱਸੀ ਹੈ। ਬਾਕੀ ਉਹ ਵੀ ਦੇ ਡਾਕਟਰ ਸੀਲ ਠੰਡੀ ਬਹੁਤ ਆ, ਥਣ ਵੀ ਚਾਰੇ ਆ।
ਸਹੀ ਗੱਲ ਆ ਬਾਈ।
ਹਾਂ ਲੈ।
ਥਣ ਦੇਖ ਹੁਣ ਕਿੰਨਾ ਇੱਕ
ਲੈ ਝੋਲੀ ਦਿਖਾ ਦੇ ਡਾਕਟਰ। ਬੱਚਾ ਬਹੁਤ ਜ਼ਿਆਦਾ ਚੰਗਾ ਡਾਕਟਰ, ਪੂਰਾ ਗੋਲ ਪਿਆ ਬੱਚਾ।
ਸਹੀ ਗੱਲ ਆ ਬਾਈ। ਕੁਆਲਿਟੀ ਇੱਕ ਨੰਬਰ ਆ ਬਾਈ। ਤੇ ਮੁੱਲ ਕੀ ਇਹਦਾ ਜਾਇਜ਼ ਆ ਫਿਰ?
ਮੁੱਲ ਡਾਕਟਰ ਇਹ ਹੈ 23,000 ਦਾ ਬੱਚਾ ਦੇ ਦਾਂਗੇ ਆਪਾਂ।
ਚੱਕ ਬਾਈ।
ਹਾਂ।
23,000 ਦਾ ਬੱਚਾ ਬਾਈ ਕਹਿੰਦਾ ਦੇ ਦਿਆਂਗੇ, ਮੁੱਲ ਜਾਇਜ਼ ਆ। ਮੁੱਲ ਕਰਾਉਣਾ ਜਿੰਨਾ ਮਰਜ਼ੀ।
ਮੁੱਲ ਡਾਕਟਰ ਕਰਾ ਲਈਏ ਆਪਾਂ 25 26 ਵੀ ਥੋੜਾ ਹੈ, ਆਪਾਂ 23,000 ਦਾ ਬੱਚਾ ਦੇ ਦਾਂਗੇ, ਛੋਟ ਛੱਪਾ ਕਰ ਦਿਆਂਗੇ।
ਠੀਕ ਆ ਬਾਈ।
ਹਾਂ, ਤੂੰ ਬੱਚਾ ਬਾਕੀ ਆਪ ਹੀ ਦੇਖ ਲੈ ਡਾਕਟਰ।
ਸਹੀ।
ਇੰਨੇ ਦਾ ਕੋਈ ਬੱਚਾ ਇਹ ਜਿਹਾ ਦਿੰਦਾ ਨਹੀਂ। ਲੈ।
ਕੁਆਲਿਟੀ ਬੜੀ ਚੰਗੀ ਆ।
ਬਾਹਲੀ ਨਹੀਂ ਆਇਆ ਚੰਗੀ ਆ ਡਾਕਟਰ, ਥੋੜੀ ਨਾ ਚੰਗੀ ਮੰਨੇ ਦਾ। ਬੱਚੇ ਨੂੰ ਜੀ ਕਰਦਾ ਆ ਬੱਚੇ ਨੂੰ ਦੇਖੀ ਚੱਲ ਇੰਨਾ ਬੱਚਾ ਚੰਗਾ। ਬਾਕੀ ਪੂਰਾ ਰਾਜੀ ਰੂਜੀ ਆ ਬੱਚਾ, ਕੋਈ ਲਿੱਸਾ ਨਾ ਮੰਨੇ।
ਸਹੀ ਗੱਲ ਆ ਬਾਈ।
ਬਾਕੀ ਬੱਚਾ ਆ ਵੀ ਡਾਕਟਰ ਬਹੁਤ ਚੰਗਾ ਹੈ। ਦੋਨੇ ਬੱਚੇ ਬਹੁਤ ਜ਼ਿਆਦਾ ਚੰਗੇ ਆ।
ਜੋੜਾ ਕਿੰਨੇ ਦਾ ਦੇ ਦੋਗੇ?
ਬਸ ਜੋੜੇ ਚੋਂ ਬਾਅਦ ਡਾਕਟਰ ਜਿਹੜਾ ਆਪਾਂ ਮੁੱਲ ਕਰੇ, ਆਪਾਂ ਮਾਨਤਾ ਨਹੀਂ ਕਰਨਾ, ਆਪਾਂ ਬਾਹਲੇ ਮੁੱਲ ਹੀ ਨਹੀਂ ਕਰੇ, ਕੋਈ ਕੱਲੀ ਲੈ ਲੈ, ਜੋੜਾ ਲੈ ਲੈ।
ਬਹੁਤ ਠੀਕ ਆ ਬਾਈ।
ਤੇ ਵੈੜ ਆ ਵੀ ਚੰਗੀ ਆ, ਥੋੜੇ ਕੁ ਦਿਨਾਂ ਦੀ ਕੱਚੀ ਆ ਬਈ। ਆ ਵੀ ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ। ਆ ਵੀ ਸੂਈ ਸਵਾਈ ਆ ਵੀ, ਬੱਚਾ ਇਹਦੇ ਮਗਰ ਹੀ ਵੱਛੀ ਆ। ਵੈੜਾਂ ਸਾਰੀਆਂ ਹੀ ਚੰਗੀਆਂ
ਹਾਂ, ਸਾਰੀਆਂ ਵੈੜਾਂ ਚੰਗੀਆਂ, ਸਾਰੀਆਂ ਮਗਰੀ ਡਾਕਟਰ ਵੱਛੀਆਂ ਹੈ।
ਵੱਛੀਆਂ ਨੇ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।